Hello everyone, good morning. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Excellent Punjab ਦੇ ਉੱਤੇ। ਅੱਜ ਅਸੀਂ ਪੰਜਾਬੀ ਪੇਪਰ A ਦੀ ਛੇਵੀਂ ਕਲਾਸ ਸਟਾਰਟ ਕਰ ਰਹੇ ਹਾਂ, ਜੋ ਕਿ ਤੁਹਾਡੇ ਹਰ ਇੱਕ ਪੇਪਰ ਲਈ ਬਹੁਤ ਹੀ ਜ਼ਰੂਰੀ ਹੈ, ਚਾਹੇ ਉਹ ਪੰਜਾਬ ਪੁਲਿਸ ਦਾ ਐਗਜ਼ਾਮ ਹੋਵੇ, ਚਾਹੇ ਲੇਬਰ ਇੰਸਪੈਕਟਰ ਦਾ ਐਗਜ਼ਾਮ ਹੋਵੇ, ਚਾਹੇ ਪੀ ਟ੍ਰਿਪਲ ਐਸ ਬੀ ਦਾ ਕੋਈ ਵੀ ਐਗਜ਼ਾਮ ਹੋਵੇ। ਕਲਾਸ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਕਿ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਪਤ ਹੋ ਸਕੇ। ਆਓ ਸਟਾਰਟ ਕਰਦੇ ਹਾਂ ਅੱਜ ਦੀ ਕਲਾਸ। ਪ੍ਰਸ਼ਨ ਨੰਬਰ ਇੱਕ, ਉਸਤਾਦੀ ਕਰਨੀ ਮੁਹਾਵਰੇ ਦਾ ਕੀ ਅਰਥ ਹੈ? ਉਸਤਾਦੀ ਕਰਨੀ ਮੁਹਾਵਰੇ ਦਾ ਸਹੀ ਅਰਥ ਹੈ ਚਲਾਕੀ ਕਰਨੀ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਦੋ, ਜੋ ਪੂਰੀ ਤਰ੍ਹਾਂ ਭਰਿਆ ਨਾ ਹੋਵੇ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਲਿਖੋ, ਉਸ ਨੂੰ ਊਣਾ ਕਿਹਾ ਜਾਂਦਾ ਹੈ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਜੋ ਪੂਰੀ ਤਰ੍ਹਾਂ ਨਹੀਂ ਭਰਿਆ ਹੁੰਦਾ, ਉਸ ਨੂੰ ਊਣਾ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਤਿੰਨ, Satisfaction in life a blessing ਦਾ ਪੰਜਾਬੀ ਅਨੁਵਾਦ ਕੀ ਹੈ? ਸੰਤੁਸ਼ਟੀ ਜੀਵਨ ਦਾ ਆਧਾਰ ਹੈ, ਸੰਤੁਸ਼ਟੀ ਹੀ ਜੀਵਨ ਹੈ, ਜੀਵਨ ਵਿੱਚ ਸੰਤੁਸ਼ਟੀ ਇੱਕ ਵਰਦਾਨ ਹੈ, ਸੰਤੁਸ਼ਟੀ ਜੀਵਨ ਲਈ ਅਤੀ ਲਾਜ਼ਮੀ ਹੈ। ਇਸ ਦਾ ਰਾਈਟ ਆਨਸਰ ਹੈ ਜੀਵਨ ਵਿੱਚ ਸੰਤੁਸ਼ਟੀ ਇੱਕ ਵਰਦਾਨ ਹੈ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਦਿੱਤਿਆਂ ਵਿੱਚੋਂ ਸਹੀ ਸ਼ਬਦ ਚੁਣੋ। ਇਸ ਦਾ ਸਹੀ ਸ਼ਬਦ ਹੈ, ਇਸ ਵਿੱਚ ਸਹੀ ਸ਼ਬਦ ਹੈ ਆਪਸ਼ਨ ਨੰਬਰ ਬੀ ਇਸ ਦਾ ਰਾਈਟ ਆਨਸਰ ਹੈ ਘੋੜਾ, ਇਸ ਦਾ ਸਹੀ ਆਨਸਰ ਹੈ। ਪ੍ਰਸ਼ਨ ਨੰਬਰ ਪੰਜ, do not walk barefooted ਦਾ ਪੰਜਾਬੀ ਅਨੁਵਾਦ ਕੀ ਹੈ? ਨੰਗੇ ਪੈਰ ਨਾ ਚੱਲੋ, ਹਮੇਸ਼ਾ ਨੰਗੇ ਪੈਰ ਨਾ ਚੱਲੋ, ਨੰਗੇ ਨਾ ਚੱਲੋ, ਨੰਗੇ ਪੈਰ ਕਦੇ ਵੀ ਨਾ ਚੱਲੋ। ਇਸ ਦਾ ਰਾਈਟ ਆਨਸਰ ਹੈ ਨੰਗੇ ਪੈਰ ਨਾ ਚੱਲੋ ਇਸ ਦਾ ਪੰਜਾਬੀ ਅਨੁਵਾਦ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਦੁਸ਼ਮਣੀ ਸ਼ਬਦ ਦਾ ਵਿਰੋਧੀ ਸ਼ਬਦ ਕਿਹੜਾ ਹੋਵੇਗਾ? ਰਿਸ਼ਤੇਦਾਰੀ, ਵਿਰੋਧੀ, ਸਲਾਹ, ਦੋਸਤੀ। ਦੁਸ਼ਮਣੀ ਸ਼ਬਦ ਦਾ ਵਿਰੋਧੀ ਸ਼ਬਦ ਆਪਸ਼ਨ ਨੰਬਰ ਡੀ ਦੋਸਤੀ ਹੋਵੇਗਾ। ਪ੍ਰਸ਼ਨ ਨੰਬਰ ਸੱਤ, ਹੇਠ ਲਿਖਿਆਂ ਵਿੱਚੋਂ ਸਹੀ ਵਿਸ਼ਰਾਮ ਚਿੰਨ੍ਹ ਵਾਲਾ ਵਾਕ ਚੁਣੋ। ਕੀ ਕੀ ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ? ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਬੀ, ਕੀ ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ? ਆਪਸ਼ਨ ਨੰਬਰ ਬੀ ਇਸ ਦਾ ਰਾਈਟ ਆਨਸਰ ਹੈ। ਉਹ ਜਾਵੇਗਾ ਸਾਡੇ ਨਾਲ ਘਰ ਆਪਣੇ ਵਾਕ ਵਿੱਚ ਵਾਕ ਵਿਚਾਰ ਦੇ ਪੱਖ ਤੋਂ ਤਰੁੱਟੀ ਹੈ। ਇਸ ਦਾ ਆਪਸ਼ਨ ਆਪਸ਼ਨ ਨੰਬਰ ਏ ਇਸ ਦਾ ਰਾਈਟ ਆਨਸਰ ਹੈ, ਇਸ ਦੀ ਤਰਤੀਬ ਵਿੱਚ ਤਰੁੱਟੀ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਵੇਲ ਸ਼ਬਦ ਦਾ ਬਹੁਵਚਨ ਹੈ। Option number B is the right answer, ਵੇਲਾਂ ਇਸ ਦਾ ਬਹੁਵਚਨ ਸ਼ਬਦ ਹੈ।
ਪ੍ਰਸ਼ਨ ਨੰਬਰ ਦਸ, ਹੇਠ ਲਿਖਿਆਂ ਵਿੱਚ ਅਗੇਤਰ ਸੰਯੁਕਤ ਸ਼ਬਦ ਹੈ। ਕੁਰਸੀ, ਕਰੀਮ, ਕਮਲ, ਕਮ ਅਕਲ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਡੀ ਕਮ ਅਕਲ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਗਿਆਰਾਂ, ਜਿਹੜਾ ਸ਼ਬਦ ਨਾਮ ਅਤੇ ਪੜਨਾਂਵ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਦੱਸੇ, ਉਸ ਨੂੰ ਕਿਰਦੰਤ ਜਾਂ ਨਾਮ ਜਾਂ ਪੜਨਾਂਵ ਜਾਂ ਵਿਸ਼ੇਸ਼ਣ ਕਿਹਾ ਜਾਂਦਾ ਹੈ। ਇਸ ਦਾ ਸਹੀ ਉੱਤਰ ਹੈ ਉਸ ਨੂੰ ਜਿਹੜਾ ਸ਼ਬਦ ਨਾਮ ਅਤੇ ਪੜਨਾਂਵ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਦੱਸਦਾ ਹੈ, ਉਸ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਆਪਸ਼ਨ ਨੰਬਰ ਡੀ ਇਸ ਦਾ ਸਹੀ ਉੱਤਰ ਹੈ। ਈਸਾਈ ਸ਼ਬਦ ਦਾ ਇਸਤਰੀ ਲਿੰਗ ਕੀ ਹੈ? ਈਸਾਈ ਸ਼ਬਦ ਦਾ ਇਸਤਰੀ ਲਿੰਗ ਈਸਾਈਨ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਈਸਾਈਨ ਈਸਾਈ ਸ਼ਬਦ ਦਾ ਇਸਤਰੀ ਲਿੰਗ ਹੈ। ਪ੍ਰਸ਼ਨ ਨੰਬਰ ਤੇਰਾਂ, ਉਜਾੜ ਦਾ ਸਮਾਨਾਰਥ ਸ਼ਬਦ ਕੀ ਹੈ? ਉਜਾੜ ਦਾ ਸਮਾਨਾਰਥ ਸ਼ਬਦ ਆਪਸ਼ਨ ਨੰਬਰ ਡੀ ਵੀਰਾਨ ਇਸ ਦਾ ਸਹੀ ਉੱਤਰ ਹੈ। ਉਜਾੜ ਦਾ ਸਮਾਨਾਰਥ ਸ਼ਬਦ ਵੀਰਾਨ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸ਼ਗਨ ਸ਼ਬਦ ਨਾਲ ਕਿਹੜਾ ਅਗੇਤਰ ਲਾਇਆ ਜਾ ਸਕਦਾ ਹੈ? ਇਸ ਨਾਲ ਸ਼ਗਨ ਸ਼ਬਦ ਨਾਲ ਅਗੇਤਰ ਅਪਸ਼ਗਨ, ਅਪਸ਼ਬਦ। ਆਪਸ਼ਨ ਨੰਬਰ ਏ ਇਸ ਦਾ ਰਾਈਟ ਆਨਸਰ ਹੋਵੇਗਾ। ਪ੍ਰਸ਼ਨ ਨੰਬਰ ਪੰਦਰਾਂ, ਦੇਸੀ ਸਾਲ ਦਾ ਪਹਿਲਾ ਮਹੀਨਾ ਕਿਹੜਾ ਹੈ? ਵਿਸਾਖ, ਚੇਤ, ਅੱਸੂ, ਫੱਗਣ। ਇਸ ਦਾ ਸਹੀ ਉੱਤਰ ਹੈ ਦੇਸੀ ਸਾਲ ਦਾ ਪਹਿਲਾ ਮਹੀਨਾ ਚੇਤ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਵਿਸ਼ਰਾਮ ਚਿੰਨ੍ਹ ਕਿੰਨੀ ਕਿਸਮ ਦੇ ਹੁੰਦੇ ਹਨ? ਵਿਸ਼ਰਾਮ ਚਿੰਨ੍ਹ ਦਸ ਪ੍ਰਕਾਰ ਦੇ ਹੁੰਦੇ ਹਨ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਹਮਜੋਲੀ ਸ਼ਬਦ ਕਿਹੜਾ ਅਗੇਤਰ ਹੈ? ਇਸ ਵਿੱਚ ਰਾਈਟ ਆਨਸਰ ਹੈ ਹਮਜੋਲੀ ਵਿੱਚ ਅਗੇਤਰ ਹਮ ਸ਼ਬਦ ਅਗੇਤਰ ਲੱਗਿਆ ਹੋਇਆ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਸਾਰੇ ਬੱਚੇ ਕਲਾਸ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇਸ ਦੇ ਲਾਸਟ ਵਿੱਚ ਜੋ ਪੱਚੀ ਪ੍ਰਸ਼ਨ ਹਨ, ਉਹ ਪੰਜਾਬ ਦੇ ਫਰੀਡਮ ਫਾਈਟਰ ਨਾਲ ਸੰਬੰਧਿਤ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸਦੀ ਨਾ ਭੁਲਾਈ ਮੈਂ ਲਾੜੇ ਦੀ ਤਾਈ ਅਖਾਣ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ? ਵਿਆਹ ਤੇ ਜਾਣਾ, ਲਾੜੇ ਦੀ ਤਾਈ ਦਾ ਜ਼ਿਕਰ, ਵਿਆਹ ਲਈ ਸੱਦਾ ਭੇਜਣ, ਬਿਨਾਂ ਵਜ੍ਹਾ ਦੇ ਚੌਧਰੀ ਬਣਨਾ। ਇਸ ਦਾ ਸਹੀ ਉੱਤਰ ਹੈ ਸਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ ਅਖਾਣ ਦਾ ਅਖਾਣ ਦੀ ਵਰਤੋਂ ਉਦੋਂ ਕੀਤੀ ਜਾਂਦੀ ਹੈ ਜਦੋਂ ਕੋਈ ਬਿਨਾਂ ਵਜ੍ਹਾ ਚੌਧਰੀ ਬਣਦਾ ਹੈ। ਆਪਸ਼ਨ ਨੰਬਰ ਡੀ ਇਸ ਦਾ ਰਾਈਟ ਆਨਸਰ ਹੈ। ਪ੍ਰਸ਼ਨ ਨੰਬਰ ਉੱਨੀ, ਜੋਗਨ ਸ਼ਬਦ ਦਾ ਪੁਲਿੰਗ ਕਿਹੜਾ ਹੈ? ਜੋਗਨ ਸ਼ਬਦ ਦਾ ਪੁਲਿੰਗ ਆਪਸ਼ਨ ਨੰਬਰ ਏ ਜੋਗੀ ਇਸ ਦਾ ਸਹੀ ਉੱਤਰ ਹੈ।
ਪ੍ਰਸ਼ਨ ਨੰਬਰ ਵੀਹ, ਵਿਰੋਧੀ ਸ਼ਬਦਾਂ ਦਾ ਸਹੀ ਜੁੱਟ ਹੈ। ਨੌਕਰ, ਦਾਸ, ਵੱਡਾ, ਵਿਸ਼ਾਲ, ਗੁਰਮੁਖ, ਮਨਮੁਖ, ਤਰਨਾ, ਤਾਰੂ। ਇਸ ਦਾ ਸਹੀ ਉੱਤਰ ਹੈ ਗੁਰਮੁਖ ਅਤੇ ਮਨਮੁਖ ਵਿਰੋਧੀ ਸ਼ਬਦਾਂ ਦਾ ਸਹੀ ਜੁੱਟ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖਿਆਂ ਵਿੱਚੋਂ ਮਨਮੁਖ ਦਾ ਸਹੀ ਅਰਥ ਹੈ: ਰੱਬ ਦੀ ਨਾ ਮੰਨਣ ਵਾਲਾ, ਮਨ ਮਰਜ਼ੀ ਕਰਨ ਵਾਲਾ, ਮਨਮੌਤਾਂ ਮੰਨਣ ਵਾਲਾ, ਰੱਬ ਦੀ ਮੰਨਣ ਵਾਲਾ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਏ, ਰੱਬ ਦੀ ਨਾ ਮੰਨਣ ਵਾਲਾ। ਮਨਮੁਖ ਜੋ ਰੱਬ ਦੀ ਨਾ ਮੰਨਦਾ ਹੋਵੇ, ਉਸ ਨੂੰ ਕਿਹਾ ਜਾਂਦਾ ਹੈ। ਆਪਸ਼ਨ ਨੰਬਰ ਏ ਇਸ ਦਾ ਰਾਈਟ ਆਨਸਰ ਹੈ। ਪ੍ਰਸ਼ਨ ਨੰਬਰ ਬਾਈ, ਜਿਹੜਾ ਰੱਬ ਦੀ ਹੋਂਦ ਵਿੱਚ ਯਕੀਨ ਰੱਖੇ ਲਈ ਕੋਈ ਇੱਕ ਸ਼ਬਦ ਚੁਣੋ। ਉਸ ਨੂੰ ਆਸਤਿਕ ਕਿਹਾ ਜਾਂਦਾ ਹੈ। ਜੋ ਰੱਬ ਦੀ ਹੋਂਦ ਵਿੱਚ ਯਕੀਨ ਰੱਖਦਾ ਹੈ, ਉਸ ਨੂੰ ਨਾ ਆਸਤਿਕ ਕਿਹਾ ਜਾਂਦਾ ਹੈ। ਜੋ ਰੱਬ ਦੀ ਹੋਂਦ ਵਿੱਚ ਯਕੀਨ ਨਹੀਂ ਰੱਖਦਾ, ਭਾਵ ਰੱਬ ਨੂੰ ਨਹੀਂ ਮੰਨਦਾ, ਉਸ ਨੂੰ ਨਾਸਤਿਕ ਕਿਹਾ ਜਾਂਦਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕਰ ਭਲਾ, ਹੋ ਭਲਾ ਅਤੇ ਭਲੇ ਦਾ ਭਲਾ ਵਿੱਚ ਸਹੀ ਖਾਲੀ ਸਥਾਨ ਭਰੋ। ਇਹ ਪ੍ਰਸ਼ਨ ਆਪਣਾ ਕੱਲ੍ਹ ਇਸ ਵਿੱਚ ਮਿਸਟੇਕ ਹੋ ਗਈ ਸੀ, ਪੰਜਵੀਂ ਕਲਾਸ ਵਿੱਚ ਇਸ ਵਿੱਚ ਮਿਸਟੇਕ ਹੋ ਗਈ ਸੀ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਬੀ, ਭਲਾ ਭਲੇ ਇਸ ਦਾ ਰਾਈਟ ਆਨਸਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਉੱਲੂ ਸਿੱਧਾ ਕਰਨਾ ਮੁਹਾਵਰੇ ਦਾ ਅਰਥ ਹੈ: ਆਪਣਾ ਮਤਲਬ ਕੱਢਣਾ, ਮਦਦ ਕਰਨਾ, ਗੱਲਬਾਤ ਕਰਨਾ, ਮਿਹਨਤ ਕਰਨਾ। ਇਸ ਦਾ ਸਹੀ ਉੱਤਰ ਹੈ ਆਪਣਾ ਮਤਲਬ ਕੱਢਣਾ। ਉੱਲੂ ਸਿੱਧਾ ਕਰਨਾ, ਆਪਣਾ ਮਤਲਬ ਕੱਢਣਾ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਦੁੱਧ ਦਾ ਜਲਿਆ ਡੈਸ਼ ਵੀ ਫੂਕ ਫੂਕ ਕੇ ਪੀਂਦਾ ਹੈ, ਵਾਕ ਵਿਚਲੀ ਖਾਲੀ ਸਥਾਨ ਭਰੋ। ਇਸ ਦਾ ਸਹੀ ਆਨਸਰ ਹੈ ਲੱਸੀ। ਦੁੱਧ ਦਾ ਜਲਿਆ ਲੱਸੀ ਵੀ ਫੂਕ ਫੂਕ ਕੇ ਪੀਂਦਾ ਹੈ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਬੀ ਇਸ ਦਾ ਲੱਸੀ। ਪ੍ਰਸ਼ਨ ਨੰਬਰ ਛੱਬੀ, ਅਕਬਰ ਬਾਦਸ਼ਾਹ ਦੀ ਤਾਜਪੋਸ਼ੀ ਕਿਹੜੀ ਜਗ੍ਹਾ ਤੇ ਕੀਤੀ ਗਈ ਸੀ? ਇਸ ਦਾ ਸਹੀ ਉੱਤਰ ਹੈ ਅਕਬਰ ਬਾਦਸ਼ਾਹ ਦੀ ਤਾਜਪੋਸ਼ੀ ਕਲਾਨੌਰ ਵਿਖੇ ਕੀਤੀ ਗਈ ਸੀ। ਕਲਾਨੌਰ ਗੁਰਦਾਸਪੁਰ ਕਲਾਨੌਰ ਗੁਰਦਾਸਪੁਰ ਜ਼ਿਲ੍ਹੇ ਵਿੱਚ ਪੈਂਦਾ ਹੈ। ਕਲਾਨੌਰ ਗੁਰਦਾਸਪੁਰ ਜ਼ਿਲ੍ਹੇ ਵਿੱਚ ਪੈਂਦਾ ਹੈ। ਅਕਬਰ ਨੇ ਪਾਣੀਪਤ ਦੀ ਦੂਜੀ ਲੜਾਈ ਲੜੀ ਸੀ, ਜੋ ਕਿ ਪੰਜ ਨਵੰਬਰ ਜੋ ਕਿ ਪੰਜ ਨਵੰਬਰ ਜੋ ਕਿ ਪੰਜ ਨਵੰਬਰ ਪੰਦਰਾਂ ਸੌ ਛਪੰਜਾ ਵਿੱਚ ਅਕਬਰ ਅਤੇ ਹੇਮੂ ਦੇ ਵਿਚਕਾਰ ਲੜੀ ਗਈ ਸੀ, ਜਿਸ ਵਿੱਚ ਅਕਬਰ ਜੇਤੂ ਰਿਹਾ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਬਾਬਾ ਗੁਰਦਿੱਤ ਸਿੰਘ ਦਾ ਜਨਮ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਹੋਇਆ ਸੀ? ਬਾਬਾ ਗੁਰਦਿੱਤ ਸਿੰਘ ਜੀ ਦਾ ਜਨਮ ਪੰਜਾਬ ਦੇ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਵਿੱਚ ਹੋਇਆ ਸੀ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ।
ਬਾਬਾ ਗੁਰਦਿੱਤ ਸਿੰਘ ਉਹ ਵਿਅਕਤੀ ਹਨ ਜਿਨ੍ਹਾਂ ਨਾਲ ਕਾਮਾਗਾਟਾ ਮਾਰੂ ਦੀ ਘਟਨਾ ਉੱਨੀ ਸੌ ਚੌਦਾਂ ਵਿੱਚ ਹੋਈ ਸੀ। ਇਹਨਾਂ ਨੇ ਇੱਕ ਕਾਮਾਗਾਟਾ ਮਾਰੂ ਜਹਾਜ਼ ਖਰੀਦਿਆ ਸੀ, ਜਿਸ ਨੂੰ ਉਹ ਕੈਨੇਡਾ ਲੈ ਕੇ ਜਾ ਰਹੇ ਸਨ ਅਤੇ ਕੈਨੇਡਾ ਤੋਂ ਇਹਨਾਂ ਨੂੰ ਵਾਪਸ ਭਾਰਤ ਭੇਜ ਦਿੱਤਾ ਗਿਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਭਾਰਤ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਦੀ ਰਾਜਧਾਨੀ ਕਿਹੜੀ ਸੀ? ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਸੀ, ਉਸ ਸਮੇਂ ਪੰਜਾਬ ਦੀ ਰਾਜਧਾਨੀ ਸ਼ਿਮਲਾ ਨੂੰ ਬਣਾਇਆ ਗਿਆ ਸੀ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਉਨੱਤੀ, ਭਗਤ ਸਿੰਘ, ਸੁਖਦੇਵ, ਰਾਜਗੁਰੂ ਇਹਨਾਂ ਨੂੰ ਫਾਂਸੀ ਕਿੱਥੇ ਦਿੱਤੀ ਗਈ ਸੀ? ਇਹਨਾਂ ਤਿੰਨਾਂ ਸ਼ਹੀਦਾਂ ਨੂੰ ਫਾਂਸੀ ਲਾਹੌਰ ਵਿਖੇ ਦਿੱਤੀ ਗਈ ਸੀ। ਆਪਸ਼ਨ ਨੰਬਰ ਸੀ ਦਾ ਰਾਈਟ ਆਨਸਰ ਹੈ। ਇਹ ਫਾਂਸੀ ਤੇਈ ਮਾਰਚ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਦਿੱਤੀ ਗਈ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪ੍ਰਸ਼ਨ ਨੰਬਰ ਤੀਹ, ਗਦਰ ਲਹਿਰ ਦਾ ਪਹਿਲਾ ਪ੍ਰਧਾਨ ਕੌਣ ਸੀ? ਗਦਰ ਲਹਿਰ ਦਾ ਪਹਿਲਾ ਪ੍ਰਧਾਨ ਸੋਹਣ ਸਿੰਘ ਭਕਨਾ ਸੀ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਗਦਰ ਲਹਿਰ ਦੀ ਸਥਾਪਨਾ ਉੱਨੀ ਸੌ ਤੇਰਾਂ ਵਿੱਚ ਉੱਨੀ ਸੌ ਤੇਰਾਂ ਵਿੱਚ San Francisco San Francisco Francisco U S A U S A ਵਿੱਚ ਕੀਤੀ ਗਈ ਸੀ, ਯੂ ਐਸ ਏ ਵਿੱਚ ਕੀਤੀ ਗਈ ਸੀ। ਇਸ ਦੇ ਸੰਸਥਾਪਕ ਲਾਲਾ ਹਰਦਿਆਲ ਸਨ। ਇਸ ਦੇ ਸੰਸਥਾਪਕ ਲਾਲਾ ਦੇ ਸੰਸਥਾਪਕ ਲਾਲਾ ਹਰਦਿਆਲ ਸਨ। ਫਾਊਂਡਰ ਇਸ ਦੇ ਲਾਲਾ ਹਰਦਿਆਲ ਜੀ ਸਨ ਅਤੇ ਪਹਿਲੇ ਪ੍ਰਧਾਨ ਸੋਹਣ ਸਿੰਘ ਭਕਨਾ ਜੀ ਸਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮਾਈਕਲ ਓਡਵਾਇਰ ਦਾ ਕਤਲ ਕਿਸ ਦੇਸ਼ ਭਗਤ ਦੁਆਰਾ ਕੀਤਾ ਗਿਆ ਸੀ? ਮਾਈਕਲ ਓਡਵਾਇਰ ਦਾ ਕਤਲ ਕਿਸ ਦੇਸ਼ ਭਗਤ ਦੁਆਰਾ ਕੀਤਾ ਗਿਆ ਸੀ? ਭਗਤ ਸਿੰਘ, ਸੁਖਦੇਵ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੀ, ਊਧਮ ਸਿੰਘ ਦੁਆਰਾ ਮਾਈਕਲ ਓਡਵਾਇਰ ਨੂੰ ਮਾਰਿਆ ਗਿਆ ਸੀ ਲੰਡਨ ਵਿਖੇ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸਿੰਘ ਸਭਾ ਲਹਿਰ ਦਾ ਨਾਮ ਬਦਲ ਕੇ ਖਾਲਸਾ ਦੀਵਾਨ ਕਦੋਂ ਰੱਖਿਆ ਗਿਆ ਸੀ? ਸਿੰਘ ਸਭਾ ਲਹਿਰ ਦਾ ਨਾਮ ਬਦਲ ਕੇ ਖਾਲਸਾ ਦੀਵਾਨ ਅਠਾਰਾਂ ਸੌ ਤਿਰਾਸੀ ਵਿੱਚ ਰੱਖਿਆ ਗਿਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਹੇਠਾਂ ਲਿਖਿਆਂ ਵਿੱਚੋਂ ਨੌਜਵਾਨ ਭਾਰਤ ਸਭਾ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ ਸੀ? ਇਸ ਦਾ ਰਾਈਟ ਆਨਸਰ ਹੈ ਨੌਜਵਾਨ ਭਾਰਤ ਸਭਾ ਦੀ ਸਥਾਪਨਾ ਭਗਤ ਸਿੰਘ ਜੀ ਦੁਆਰਾ ਕੀਤੀ ਗਈ ਸੀ ਉੱਨੀ ਸੌ ਛੱਬੀ ਵਿੱਚ, ਉੱਨੀ ਸੌ ਛੱਬੀ ਵਿੱਚ ਕੀਤੀ ਗਈ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਇਸਤਰੀ ਸਿੱਖਿਆ ਲਈ ਪੰਜਾਬ ਵਿੱਚ ਪਹਿਲਾ ਸਕੂਲ ਕਿੱਥੇ ਖੋਲ੍ਹਿਆ ਗਿਆ ਸੀ? ਇਸਤਰੀ ਸਿੱਖਿਆ ਲਈ ਪੰਜਾਬ ਵਿੱਚ ਪਹਿਲਾ ਸਕੂਲ ਰਾਵਲਪਿੰਡੀ ਵਿੱਚ ਖੋਲ੍ਹਿਆ ਗਿਆ ਸੀ। ਪ੍ਰਸ਼ਨ ਨੰਬਰ ਪੈਂਤੀ, ਜੰਜੂਆ ਦੀ ਲੜਾਈ ਕਦੋਂ ਲੜੀ ਗਈ ਸੀ?
ਜਜੂਆਂ ਦੀ ਲੜਾਈ ਸਤਾਰਾਂ ਸੌ ਸੱਤ ਵਿੱਚ ਲੜੀ ਗਈ ਸੀ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਭਗਤ ਸਿੰਘ ਅਜਾਇਬ ਘਰ ਕਿੱਥੇ ਸਥਿਤ ਹੈ? ਭਗਤ ਸਿੰਘ ਅਜਾਇਬ ਘਰ ਖਟਕੜ ਕਲਾਂ ਵਿਖੇ ਸਥਿਤ ਹੈ। ਆਪਸ਼ਨ ਨੰਬਰ ਸੀ ਇਸ ਦਾ ਰਾਈਟ ਆਨਸਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪੰਜਾਬ ਰਿਆਸਤ ਪਰਜਾ ਮੰਡਲ ਦਾ ਪ੍ਰਧਾਨ ਕਿਸ ਨੂੰ ਚੁਣਿਆ ਗਿਆ ਸੀ? ਪੰਜਾਬ ਰਿਆਸਤ ਪਰਜਾ ਮੰਡਲ ਦਾ ਪਹਿਲਾ ਪ੍ਰਧਾਨ ਸੇਵਾ ਸਿੰਘ ਠਿੱਕਰੀਵਾਲਾ ਜੀ ਨੂੰ ਚੁਣਿਆ ਗਿਆ ਸੀ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਅਠੱਤੀ, ਜਲਿਆਂਵਾਲਾ ਬਾਗ ਹੱਤਿਆ ਕਾਂਡ ਲਈ ਕੌਣ ਜ਼ਿੰਮੇਵਾਰ ਸੀ? ਜਲਿਆਂਵਾਲਾ ਬਾਗ ਹੱਤਿਆ ਕਾਂਡ ਲਈ ਜਨਰਲ ਡਾਇਰ ਜ਼ਿੰਮੇਵਾਰ ਸੀ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਜਲਿਆਂਵਾਲਾ ਬਾਗ ਹੱਤਿਆ ਕਾਂਡ ਤੇਰਾਂ ਅਪ੍ਰੈਲ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਹੋਇਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪ੍ਰਸ਼ਨ ਨੰਬਰ ਉਨਤਾਲੀ, ਪੰਜਾਬ ਨੂੰ ਕਦੋਂ ਅੰਗਰੇਜ਼ੀ ਰਾਜ ਵਿੱਚ ਮਿਲਾਇਆ ਗਿਆ ਸੀ? ਪੰਜਾਬ ਨੂੰ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਅੰਗਰੇਜ਼ੀ ਰਾਜ ਵਿੱਚ ਮਿਲਾਇਆ ਗਿਆ ਸੀ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਉਸ ਸਮੇਂ ਭਾਰਤ ਦਾ ਗਵਰਨਰ ਜਨਰਲ ਲਾਰਡ ਡਲਹੌਜੀ ਸੀ। ਲਾਰਡ ਡਲਹੌਜੀ ਸੀ। ਲਾਰਡ ਡਲਹੌਜੀ ਦੁਆਰਾ ਪੰਜਾਬ ਨੂੰ ਭਾਰਤ ਵਿੱਚ ਮਿਲਾਇਆ ਗਿਆ ਸੀ, ਅੰਗਰੇਜ਼ੀ ਸਾਮਰਾਜ ਵਿੱਚ ਮਿਲਾਇਆ ਗਿਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਭਗਤ ਸਿੰਘ ਦਾ ਜਨਮ ਕਦੋਂ ਹੋਇਆ ਸੀ? ਭਗਤ ਸਿੰਘ ਦਾ ਜਨਮ ਅਠਾਈ ਸਤੰਬਰ ਉੱਨੀ ਸੌ ਸੱਤ ਵਿੱਚ ਹੋਇਆ ਸੀ। ਆਪਸ਼ਨ ਨੰਬਰ ਬੀ ਦਾ ਸਹੀ ਉੱਤਰ ਹੈ। ਲਾਲਾ ਲਾਜਪਤ ਰਾਏ ਦੀ ਮੌਤ ਕਦੋਂ ਹੋਈ ਸੀ? ਲਾਲਾ ਲਾਜਪਤ ਰਾਏ ਜੀ ਦੀ ਮੌਤ ਸਤਾਰਾਂ ਨਵੰਬਰ ਉੱਨੀ ਸੌ ਅਠਾਈ ਨੂੰ ਲਾਹੌਰ ਵਿਖੇ ਹੋਈ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖਿਆਂ ਵਿੱਚੋਂ ਕਿਸ ਨੇ ਸੈਂਟਰਲ ਲੈਜਿਸਲੇਟਿਵ ਅਸੈਂਬਲੀ ਵਿੱਚ ਬੰਬ ਸੁੱਟੇ ਸਨ? ਭਗਤ ਸਿੰਘ ਅਤੇ ਵੀ ਕੇ ਦੱਤ, ਸੁਖਦੇਵ ਅਤੇ ਭਗਤ ਸਿੰਘ, ਰਾਜਗੁਰੂ ਅਤੇ ਭਗਤ ਸਿੰਘ, ਭਗਤ ਸਿੰਘ ਅਤੇ ਵੀ ਕੇ ਸਿਨਹਾ। ਇਸ ਦਾ ਰਾਈਟ ਆਨਸਰ ਹੈ ਭਗਤ ਸਿੰਘ ਅਤੇ ਵੀ ਕੇ ਦੱਤ ਨੇ ਸੈਂਟਰਲ ਲੈਜਿਸਲੇਟਿਵ ਅਸੈਂਬਲੀ ਵਿੱਚ ਅੱਠ ਅਪ੍ਰੈਲ ਅੱਠ ਅਪ੍ਰੈਲ ਉੱਨੀ ਸੌ ਉਨੱਤੀ ਨੂੰ ਬੰਬ ਸੁੱਟੇ ਸਨ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹਿੰਦੁਸਤਾਨ ਸੋਸ਼ਲਿਸਟ ਰਿਪਬਲਿ ਰਿਪਬਲਿਕਨ ਐਸੋਸੀਏਸ਼ਨ ਦਾ ਗਨਮੈਨ ਕਿਸ ਨੂੰ ਕਿਹਾ ਜਾਂਦਾ ਹੈ? ਇਸ ਦਾ ਸਹੀ ਉੱਤਰ ਹੈ ਵੀ ਕੇ ਦੱਤ ਜੀ ਨੂੰ ਕਿਹਾ ਜਾਂਦਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸ਼ਹੀਦ ਊਧਮ ਸਿੰਘ ਦਾ ਅਸਲ ਨਾਮ ਕੀ ਸੀ? ਸ਼ਹੀਦ ਊਧਮ ਸਿੰਘ ਦਾ ਅਸਲ ਨਾਮ ਸ਼ੇਰ ਸਿੰਘ ਸੀ। ਸ਼ਹੀਦ ਊਧਮ ਸਿੰਘ ਸੁਨਾਮ ਦੇ ਰਹਿਣ ਵਾਲੇ ਸਨ। ਸੁਨਾਮ ਦੇ ਰਹਿਣ ਵਾਲੇ ਸਨ। ਇਹਨਾਂ ਨੂੰ ਫਾਂਸੀ ਉੱਨੀ ਸੌ ਚਾਲੀ ਵਿੱਚ ਦਿੱਤੀ ਗਈ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪੈਂਟੋਨਵਿਲੇ ਜੇਲ੍ਹ ਵਿੱਚ ਕਿਸ ਨੂੰ ਫਾਂਸੀ ਦਿੱਤੀ ਗਈ ਸੀ? ਪੈਂਟੋਨਵਿਲੇ ਜੇਲ੍ਹ ਵਿੱਚ ਸ਼ਹੀਦ ਊਧਮ ਸਿੰਘ ਜੀ ਨੂੰ ਫਾਂਸੀ ਦਿੱਤੀ ਗਈ ਸੀ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਜੇਕਰ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਵਿੱਚ।